ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਗਿੱਲ ਗੋਸਲ, ਨੇੜੇ ਭੁੱਚੋ ਮੰਡੀ, ਤਹਿਸੀਲ ਬਾਲਿਆਂ ਵਾਲੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਰਮਨਦੀਪ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਦੋ ਨਗ। ਦੋਨੇ ਮਿੱਤਰੋ ਚੰਗੇ ਨੇ, ਇੱਕ ਤਾਜ਼ੀ ਸੂਈ ਆ ਤੇ ਇੱਕ ਸੂਣ ਵਾਲੀ ਆ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਪਹਿਲੇ ਨੰਬਰ ਤੇ ਆਪਾਂ ਜੇਕਰ ਗੱਲ ਕਰੀਏ ਤਾਂ ਮਿੱਤਰੋ, ਇਹ ਸੂਣ ਦੇ ਬਿਲਕੁਲ ਨੇੜੇ, ਪੁੜੇ ਮਿੱਤਰੋ ਤੋੜਦੀ ਆ ਰਹੀ ਆ ਤੇ ਥਣਾਂ ਦਾ ਗੈਪ ਤੇ ਥਣਾਂ ਦਾ ਸਾਈਜ਼ ਬਹੁਤ ਚੰਗਾ, ਠੰਡੀ ਸੀਲ ਵੀ ਫੁੱਲ ਹੈ, ਫੇਸ ਕੁਆਲਿਟੀ ਬਹੁਤ ਚੰਗੀ, ਸਿੰਗਾਂ ਦੀ ਬਣਤਰ ਵੀ ਮਿੱਤਰੋ ਬਹੁਤ ਚੰਗੀ ਹੈ। ਤੇ ਹੋਰ ਬਾਈ ਰਮਨਦੀਪ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ ਸਿਹਤਾਂ?
ਹਾਂਜੀ।
ਇਹ ਤੇ ਅੱਜ ਆਪਣੇ ਕੋਲ ਦੋ ਨਗ ਹੈ ਨਾ?
ਹਾਂਜੀ।
ਇਹਦੀ ਆਪਾਂ ਗੱਲ ਕਰੀਏ, ਕਿਹੜਾ ਸੂਆ ਇਹ?
ਇਹ ਦੂਜਾ ਸੂਆ ਸੂਣੀ ਆ ਜੀ।
ਠੀਕ ਹੈ, ਕਿੰਨੇ ਕੁ ਦਿਨ ਰਹਿੰਦੇ ਆ?
ਬਸ ਇੱਕ ਦੋ ਦਿਨ ਹੀ ਲਊਗੀ ਜੀ, ਪੁੜੇ ਤੋੜੀ ਜਾਂਦੀ ਆ।
ਓਕੇ, ਤੋਰੋ ਜੀ ਇਹਨੂੰ ਖੋਲ ਕੇ ਫਿਰ। ਸੋ ਨਾਲ ਦੀ ਨਾਲ ਮਿੱਤਰੋ ਆਪਾਂ ਰੇਟ ਤੁਹਾਨੂੰ ਦੱਸਦੇ ਜਾਵਾਂਗੇ ਤੇ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ। ਸੋ ਦੋਨੇ ਹੀ ਨਗ ਮਿੱਤਰੋ ਚੰਗੇ ਆ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤਾਂ ਸੌਦਾ ਮਿੱਤਰੋ ਤੁਸੀਂ ਆਪ ਕਰਨਾ। ਸੋ ਚੰਗੀ ਝੋਲੀ ਆ, ਖੁੱਲ੍ਹਾ ਹਵਾਨਾ ਬਹੁਤ ਸੋਹਣਾ ਬਣਾਇਆ ਵਾ ਤੇ ਦੁੱਧ ਵੀ ਮੇਰੇ ਹਿਸਾਬ ਨਾਲ ਵੀ ਚੰਗਾ ਕੱਢੂਗੀ ਜਿਹੜੇ ਹਿਸਾਬ ਨਾਲ ਤਿਆਰ ਹੋਈ ਆ। ਚੰਗਾ ਮੋਟਾ ਥਣ ਲੱਗਿਆ ਤੇ ਸੂਣ ਤੇ ਫੇਰ ਕਹਿਣਾ ਵੀ ਬਿਲਕੁਲ ਨੇੜੇ, ਇੱਕ ਦੋ ਦਿਨ ਸੂਣ ਦੇ ਵਿੱਚ ਰਹਿੰਦੇ ਨੇ। ਹਾਂਜੀ ਬਾਈ ਜੀ, ਇਹਦਾ ਜੇ ਆਪਾਂ ਰੇਟ ਦੀ ਗੱਲ ਕਰੀਏ, ਕਿੰਨਾ ਕਰਿਆ ਜੀ?
ਰੇਟ ਇਹਦਾ 1.15 ਕਰਿਆ ਜੀ।
1.15।
ਹਾਂਜੀ।
ਕਿੰਨਾ ਕੁ ਮਾਲਕਾਂ ਦਾ ਪਹਿਲੇ ਸੂਏ ਦਾ ਦੁੱਧ ਦੱਸਣ ਦਾ?
12 ਲੀਟਰ ਦੁੱਧ ਚੋਇਆ ਵਾ ਜੀ ਉਹ ਕਹਿੰਦੇ।
12 ਲੀਟਰ।
ਹਾਂਜੀ, ਖੁੱਲੇ ਡੁੱਲੇ ਸਭ ਨਾਰਮਲ ਸੇਵਾ 'ਚ।
ਨਾਰਮਲ ਸੇਵਾ ਤੇ, ਠੀਕ ਹੈ। ਤੇ 1.15 ਰੇਟ ਹੈ ਇਹਦਾ?
ਹਾਂਜੀ।
ਮਾਣ ਤਾਣ ਓਕੇ, ਦੋ ਤਿੰਨ ਦਿਨ ਸੂਣ ਚ ਰਹਿੰਦੇ ਆ।
ਵਿੱਚੋਂ ਹੋ ਜਾਊਗਾ ਜੀ। ਹਾਂਜੀ।
ਤੇ ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ, ਹਨਾ?
ਹਾਂਜੀ।
ਇਹਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਠੀਕ ਹੈ।
12 ਲੀਟਰ ਦੁੱਧ ਤਿਆਰ ਹੈ ਇਹ ਥੱਲੇ ਜੀ।
ਹਾਂਜੀ।
ਤੇ 10 ਮੰਨ ਕੇ ਲੈ ਜੇ ਜੀ।
ਹਾਂ, ਦੁੱਧ 12 ਲੀਟਰ ਹੈ।
ਹਾਂਜੀ।
ਜੇ ਕੋਈ ਚੋਂਦਾ ਮੰਨ ਲਾ ਵੀ 12 ਦੇ ਜਾਊਗਾ?
ਜਾਊਗਾ ਜੀ।
ਓਕੇ, ਤੋਰੋ ਜੀ ਇਹਨੂੰ ਖੋਲ ਕੇ। ਤੇ ਦੂਜਾ ਸੂਆ ਸੂਈ ਆ ਜੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 15 ਕੁ ਦਿਨ ਹੋ ਗਏ ਜੀ।
ਮਗਰ ਬੱਚਾ ਕੱਟਾ ਕੱਟੀ?
ਕੱਟੀ ਹੈ ਜੀ।
ਮਗਰ ਕੱਟੀ ਆ ਜੀ, 15 ਦਿਨ ਹੋ ਗਏ ਸੂਈ ਨੂੰ, ਦੁੱਧ ਤੇ ਆ ਗਈ ਹੈ। ਤੇ ਬਾਈ ਕਹਿੰਦਾ ਵੀ ਦੁੱਧ 12 ਲੀਟਰ ਹੈ ਤੇ 10 ਲੀਟਰ ਆਪਾਂ ਕਹਿ ਕੇ ਦੇਵਾਂਗੇ, ਕਿਉਂਕਿ ਜਾ ਕੇ ਅਗਲੇ ਦੇ ਕਿੱਲੋ 2 ਕਿੱਲੋ ਮਿੱਤਰੋ ਘਰੇ ਵਧੇ ਫੇਰ ਹੀ ਸਵਾਦ ਆਉਂਦਾ ਵੀਡੀਓ ਪਾਉਣ ਦਾ ਵੀ ਤੇ ਪਸ਼ੂ ਲੈਣ ਦਾ ਵੀ। ਕੋਈ ਨੀ, ਕੋਈ ਨੀ, ਬੰਦ ਹੋਏ ਇੱਧਰ ਹੀ ਬੰਦ। ਸੋ ਬੱਚੇ ਕਰਕੇ ਮਿੱਤਰੋ ਖਿੱਚਦੀ ਆ, ਬੱਚੇ ਕੰਨੀ ਜਾਂਦੀ ਆ। ਤੇ ਮਗਰ ਮਿੱਤਰੋ ਕੱਟੀ ਆ, ਚੰਗੀ ਸੁਫਰ ਕੱਟੀ ਆ, ਪੂਰੀ ਵਧੀਆ, ਵੀ ਇਹ ਨਹੀਂ ਵੀ ਛੋਟੀ ਜਿਹੀ ਹੋਵੇ।
ਤੇ ਰੇਟ ਕੀ ਕਰਤਾ ਜੀ?
ਇਹਦਾ 1.10 ਜੀ।
1.10।
ਹਾਂਜੀ, ਵਿੱਚੋਂ ਹੋ ਜੂਗਾ ਜੀ।
ਮਾਣ ਤਾਣ ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
82848 ਜੀ, 99454।
82848
99454 ਜੀ।
99454।
ਹਾਂਜੀ।
ਸੋ ਜਿਹੜਾ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਗਿੱਲ ਖੁਰਦ, ਗਿੱਲ ਗੋਸਲ, ਹਨਾ?
ਗਿੱਲ ਗੋਸਲ, ਹਾਂਜੀ।
ਠੀਕ ਹੈ, ਨੇੜੇ ਹੈਗਾ ਜੀ ਭੁੱਚੋ ਮੰਡੀ। ਭੁੱਚੋ ਮੰਡੀ ਕਿੰਨਾ ਕੁ ਹੋਊ?
7 ਕਿਲੋਮੀਟਰ ਆ ਜੀ।
7 ਕਿਲੋਮੀਟਰ ਭੁੱਚੋ ਮੰਡੀ ਆ, ਰਾਮਪੁਰਾ
5 ਰਾਮਪੁਰਾ 20 ਪੈਂਦਾ ਜੀ, 5 ਬਾਲਿਆਂ ਵਾਲੀ ਆਪਾਂ ਨੂੰ।
ਠੀਕ ਹੈ, ਮੌੜ 20 ਕਿਲੋਮੀਟਰ।
ਮੌੜ 20 ਕਿਲੋਮੀਟਰ ਆ ਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਸੰਪਰਕ। ਤੇ ਜਿਹੜੇ ਭਰਾ ਆਪਣੇ YouTube channel ਤੇ ਮਿੱਤਰੋ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੇ Facebook ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰੋ। ਤੇ ਜੇਕਰ ਕੋਈ ਭਰਾ ਆਪਾਂ ਤੋਂ ਵੀਡੀਓ ਬਣਵਾਉਣਾ ਚਾਹੁੰਦਾ ਤਾਂ ਮਿੱਤਰੋ ਆਪਣਾ ਨੰਬਰ ਹੈ ਜੀ 98724 82124। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ ਤੇ ਸ਼ੇਅਰ ਕਰਦੇ ਨੇ। ਮਿਹਰਬਾਨੀ ਜੀ।